ਪੰਚਾਇਤ ਮੌਜੂਦਾ ਸੱਤ ਨੰਬਰ ਵਾਰਡ ਦੀ ਭਾਜੀ, ਮੇਰੀ ਵਾਰਡ ਵਿੱਚ ਛੇ ਸੌ ਵੋਟ ਇਕੱਲੇ ਦੀ ਕੱਟੀ ਗਈ ਆ, ਮੇਰੀ ਮੌਜੂਦਾ ਦੀ ਵੀ ਕੱਟਤੀ ਇਹਨਾਂ ਨੇ। ਤੇ ਭਾਜੀ ਅਸੀਂ ਕਹਿੰਦੇ ਆ ਵੀ ਜੋ ਵੀ ਘਪਲਾ ਕੀਤਾ ਸਾਰਾ ਆਮ ਪਾਰਟੀ ਨੇ ਕੀਤਾ ਵਾ, ਤੇ ਅਸੀਂ ਇਹਦਾ ਕਹਿੰਦੇ ਸਾਡੀ ਇਹਦੀ ਕੋਈ ਕਾਰਵਾਈ ਹੋਵੇ ਤੇ ਸਾਡੀ ਜਿਹੜੀ ਪੰਚਾਇਤ ਹੈ ਨਾ, ਜਿਹੜੀ ਸਾਡੀ ਵੋਟਾਂ ਫਿਰ ਬਹਾਲੀ ਹੋਣ, ਨਹੀਂ ਤੇ ਫਿਰ ਪੰਚਾਇਤ ਜਿਹੜੀ ਆਪਣੀਆਂ ਵੋਟਾਂ ਵਾ ਇਹ ਰੱਦ ਹੋਣ ਸਾਡੇ ਪਿੰਡੋਂ। ਹਾਂਜੀ ਭਾਜੀ, ਸੁਣਵਾਈ ਕੀ ਹੋਣੀ ਆ? ਅਸੀਂ ਤਾਂ ਵੇਖਣ ਦੇ ਭਾਜੀ ਛੇ ਸੱਤ ਸੌ ਵੋਟ ਅਸੀਂ ਸ- ਸਾਰੇ ਇਕੱਠੇ, ਅਸੀਂ ਕਿੱਥੇ ਜਾਈਏ? ਨਾ ਅਸੀਂ ਪਿੰਡ 'ਚ ਰਹਿ ਕੇ ਨਾ ਬ- ਅਸੀਂ ਸਾਡਾ ਕੌਣ ਸੁਣੂਗਾ ਜੇ ਦੱਸੋ ਅਸੀਂ? ਇਹ ਭਾਜੀ ਸਾਡੀ ਇਹ ਸਾਨੂੰ ਇਹ ਸੁਣਵਾਈ ਹੋਵੇ ਸਾਡੀ ਭਾਜੀ, ਤੇ ਆਪਣਾ ਮਾਰਾ ਦੂਜਾ ਇਹ ਆਪਣੀ ਪੰਚਾਇਤ ਜਿਹੜੀ ਆਪਣੀਆਂ ਚੋਣਾਂ ਵਾ ਇਹ ਰੱਦ ਹੋਣ ਸਾਡੇ ਪਿੰਡੋਂ।
ਸੁਖਦੇਵ ਸਿੰਘ ਜੀ, ਸਰਪੰਚ ਪਿੰਡ Gumanpura. ਤੇ ਇਹ ਜਿਹੜਾ ਇਹ ਇਲੈਕਸ਼ਨ ਹੋ ਰਹੀ ਆ, ਜਦੋਂ ਮੇਰੀ ਇਲੈਕਸ਼ਨ ਹੋਈ ਸੀ ਅੱਜ ਤੋਂ ਪੰਜ ਸਾਲ ਪਹਿਲੋਂ, ਉਸ ਵੇਲੇ ਦੀਆਂ ਵੋਟਾਂ ਜਿਹੜੀਆਂ ਉਹ ਅੱਜ ਨਾਲੋਂ ਬਹੁਤ ਜ਼ਿਆਦਾ ਸੀ ਔਰ ਵਧਣ ਦੀ ਬਜਾਏ ਇਹਨਾਂ ਨੇ ਘਟਾਤੀਆਂ ਵਾ, ਔਰ ਕੱਟੀਆਂ ਵੀ ਐਸਾ ਹਿਸਾਬ ਨਾਲ ਵੀ ਜਿਹੜੇ ਜਿਹੜੀ ਇਹਨਾਂ ਨੂੰ ਲੋੜ ਸੀ ਉਹ ਵੋਟ ਰੱਖ ਲਈ ਇਹਨਾਂ ਨੇ, ਬਾਕੀ ਵੋਟਾਂ ਸਾਰੀਆਂ ਕਟਾਤੀਆਂ ਇਹਨਾਂ ਜੀ। ਜਿਹਨੇ ਕਿਸੇ ਨੇ ਆਵਾਜ਼ ਦਿੱਤੀ ਮੈਂ ਇਲੈਕਸ਼ਨ ਲੜਨੀ ਆ ਸਰਪੰਚੀ ਦੀ, ਜਾਂ ਕਿਸੇ ਨੇ ਆਵਾਜ਼ ਦਿੱਤੀ ਮੈਂਬਰੀ ਲੜਨ ਦੀ, ਉਹਨਾਂ ਦੀ ਵੋਟਾਂ ਕਟਾ ਕੇ ਤੇ ਇਹਨਾਂ ਨੇ ਜਿਨ੍ਹਾਂ ਨੂੰ ਬਣਾਉਣਾ ਸੀ ਉਹਨਾਂ ਦੀ ਵੋਟਾਂ ਰੱਖਣੀਆਂ, ਬਾਕੀ ਸਭ ਕਟਾਤੀਆਂ ਨੇ। ਔਰ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਔਰ ਜਿੱਥੇ ਜਿੱਥੇ ਸਾਨੂੰ ਜਾਣਾ ਜਾ ਜਾ ਜਾਊਗਾ ਅਸੀਂ ਜਾਵਾਂਗੇ ਔਰ ਇਸ ਗੱਲ ਦਾ ਅਸੀਂ ਇਨਸਾਫ ਲਵਾਂਗੇ। ਔਰ ਜਿਹੜਾ ਉਹ ਡਾਕਟਰ ਐਮਐਲਏ ਸਾਹਿਬ ਆ ਜਸਵੀਰ ਸਿੰਘ ਜੀ, ਉਹਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅੱਜ ਤੂੰ ਐਮਐਲਏ ਬਣ ਗਿਆ ਵਾ ਸਾਡੇ ਪਿੰਡੋਂ, ਅੱਗੇ ਤੋਂ ਤੈਨੂੰ ਕਦੇ ਕੋਈ ਮੈਂਬਰ ਵੀ ਨਹੀਂ ਬਣਾਉਣ ਦੇਵਾਂਗੇ। ਇਹ ਗੱਲ ਦਾ ਅਸੀਂ ਤੈਨੂੰ ਜ਼ੋਰ ਨਾਲ ਕਹਿੰਦੇ ਹਾਂ ਔਰ ਟੋਰ ਨਾਲ ਕਹਿੰਦੇ ਤੈਨੂੰ ਅਸੀਂ।
ਜੀ, ਮੇਰਾ ਨਾਮ ਜੀ ਨੀਤਪਾਲ ਸਿੰਘ ਆ, ਪਿੰਡ Gumanpura ਔਰ ਮੌਜੂਦਾ ਮੈਂਬਰ ਪੰਚਾਇਤ ਹਾਂ ਮੈਂ। ਔਰ ਸਾਡੇ ਨਾਲ ਬਹੁਤ ਵੱਡਾ ਧੱਕਾ ਕੀਤਾ ਗਿਆ ਸੀ ਡਾਕਟਰ ਜਸਬੀਰ ਨੇ। ਇਹਨੇ ਇਸੇ ਪੱਖ ਤੇ ਆਪਣੇ ਲੈਵਲ ਦੇ ਵਿੱਚ, ਆਪਣੇ ਐਮਐਲਏ ਦੇ ਵਿੱਚ ਇਹ ਆਪਣੇ ਰਿਸ਼ਤੇਦਾਰਾਂ ਨੂੰ ਇੱਥੋਂ ਇਲੈਕਸ਼ਨ ਲੜਾ ਰਿਹਾ ਹੈ ਔਰ ਇਹ ਚਾਹੁੰਦਾ ਹੈ ਕਿ ਅਸੀਂ ਧੱਕੇ ਨਾਲ ਆਪਣੇ ਰਿਸ਼ਤੇਦਾਰਾਂ ਨੂੰ ਸਰਪੰਚ ਬਣਾ ਲਈਏ, ਪਰ ਅਸੀਂ ਇਹ ਧੱਕਾ ਨਹੀਂ ਹੋਣ ਦੇਵਾਂਗੇ। ਅਸੀਂ ਵੀ ਇਲੈਕਸ਼ਨ ਲੜਨ ਦੇ ਹੱਕਦਾਰ ਹਾਂ ਔਰ ਸਾਡੇ ਸਾਰੇ ਹੀ ਪਰਿਵਾਰ ਦੀ VOTING ਜਿਹੜੀ ਆ ਕੱਟੀ ਗਈ ਆ। ਅਸੀਂ ਇਹਦਾ ਵਿਰੋਧ ਬਹੁਤ ਹੀ ਜ਼ਬਰਦਸਤ ਕਰਾਂਗੇ ਔਰ ਇਸ ਐਮਐਲਏ ਨੂੰ ਇਸ ਗੱਲ ਦਾ ਜਵਾਬ ਦੇਵਾਂਗੇ ਠੋਕ ਕੇ ਵੀ ਸਾਡਾ ਭਾਈਚਾਰਾ ਜਿਹੜਾ ਪਿੰਡ ਸਾਰਾ ਇਕੱਠਾ ਹੋਇਆ ਹੈ, ਸਾਡੀ ਸੱਤ ਅੱਠ ਸੌ ਵੋਟ ਇਹਨਾਂ ਕੱਟ ਕੇ ਤੇ ਅਸੀਂ ਧੱਕੇ ਨਾਲ ਇਹਨੂੰ ਨਹੀਂ ਹੋਣ ਦੇਵਾਂਗੇ। ਸਾਨੂੰ ਡਰ ਆ ਵੀ ਜਿਹੜੇ ਸਾਡੇ ਭੈਣ ਭਰਾਵਾਂ ਨੇ ਕਾਗਜ਼ ਭਰੇ ਆ, ਇਹ ਚਾਹੂਗਾ ਵੀ ਇਹਨਾਂ ਦੇ ਕਾਗਜ਼ ਵੀ ਰੱਦ ਕੀਤੇ ਜਾਣ। ਅਗਰ ਜੇ ਸਾਡੇ ਪਿੰਡ ਨਾਲ ਧੱਕਾ ਕਰ ਸਕਦਾ ਤੇ ਕੱਲ੍ਹ ਨੂੰ ਧੱਕੇ ਨਾਲ ਸਰਪੰਚ ਬਣਾ ਕੇ ਸਾਡੇ ਭੈਣ ਭਰਾਵਾਂ ਤੇ ਨਜਾਇਜ਼ ਪਰਚੇ ਵੀ ਹੋ ਸਕਦੇ ਆ। ਇਨਸਾਫ ਚਾਹੀਦਾ ਹੈ। ਇਸ ਇਨਸਾਫ ਵਾਸਤੇ ਸਾਨੂੰ ਚਾਹੇ ਜਿੱਥੇ ਮਰਜ਼ੀ ਜਾਣਾ ਪਵੇ, ਧਰਨਾ ਲਾਉਣਾ ਪਵੇ, ਚਾਹੇ ਸਾਨੂੰ ਕੋਈ ਚੱਕਾ ਜਾਮ ਕਰਨਾ ਪਵੇ, ਅਸੀਂ ਕਰਾਂਗੇ। ਸਾਨੂੰ ਇਸ ਗੱਲ ਦਾ ਬਹੁਤ ਵਿਰੋਧ ਹੈ ਜੀ।
ਵੀ ਮੰਨ ਲਓ ਸਾਡਾ, ਮੇਰਾ ਨਾਮ ਅਮਨਦੀਪ ਸਿੰਘ ਜੀ, ਪਿੰਡ Gumanpura ਜੀ। ਮਸਲਾ ਕੀ ਅੱਜ ਤੁਹਾਨੂੰ ਆਇਆ? ਮਸਲਾ ਆਪਣਾ ਆਇਓ, ਮੰਨ ਲਓ ਸਾਡੇ ਸੱਤ ਨੰਬਰ ਵਾਰਡ 'ਚ ਇੱਕ ਸਾਡੇ ਡੇਰੇ ਪੈਂਦੇ ਆ ਹਰੰਦਾਵਿਆਂ ਦੇ, ਇੱਕ ਅਗਲੇ ਡੇਰੇ ਪੈਂਦੇ ਆ, ਇੱਕ ਪੈਂਦਾ ਬੱਗੇ ਵਾਲੀ ਵਾਰਡ। ਇਹਨਾਂ 'ਚ ਮੰਨ ਲਓ ਚੌਂਹਠ ਵੋਟਾਂ ਆਉਂਦੀਆਂ ਤੇ ਬਾਕੀ ਸਾਡੀ ਮੰਨ ਲਓ ਵੋਟ ਕਿੱਥੇ ਗਈ ਜੀ? ਇਹ ਅਸੀਂ ਪੁੱਛਣਾ ਚਾਹੁੰਦੇ ਵੀ ਅਸੀਂ ਪਿੰਡ 'ਚ ਨਹੀਂ ਰਹਿਣ ਦੇ। ਆਹ ਵੋਟ ਦਾ ਸਾਨੂੰ ਕੋਈ ਦੱਸੇ ਕਿ ਕੀ ਕਰਨਾ। ਅਸੀਂ ਮੰਨ ਲਓ ਹਰ ਕਿਸੇ ਨੂੰ, ਤੁਹਾਨੂੰ ਵੀ ਅਧਿਕਾਰ ਹੈਗਾ, ਮੈਨੂੰ ਵੀ ਅਧਿਕਾਰ ਹੈਗਾ ਪੁੱਛ। ਸਾਡੇ ਪਿੰਡ ਦੀ ਵੋਟ ਉਹਦਾ ਪੰਤਾਲੀ ਛਿਆਲੀ ਸੌ ਵੋਟ ਆ ਜੀ, ਤੇ ਚੌਵੀ ਸੌ ਕੁਛ ਵੋਟਾਂ ਆਉਂਦੀਆਂ ਜੀ, ਬਾਕੀ ਵੋਟ ਕਿੱਥੇ ਗਈ ਜੀ?
ਅਸੀਂ ਕੱਲ ਅਫਸਰਾਂ ਕੋ ਵੀ ਗਏ, ਅਫਸਰਾਂ ਨੇ ਕੋਈ ਨਹੀਂ ਇਧਰੋਂ ਪੱਲਾ ਝਾੜ ਕੇ ਦੱਸਤਾ ਵੀ ਇਹਦੇ ਸਾਡੇ ਅਸੀਂ ਕੁਝ ਨਹੀਂ ਕਰ ਸਕਦੇ। ਤੇ ਆਹ ਮੰਨ ਲਓ ਹੁਣ ਸਾਡੇ ਜਿਹੜੇ ਆ ਵੀਰ ਭਰਾ ਨਾਲ ਆਏ ਆ, ਸਾ- ਸਾਰੇ ਬੰਦੇ ਆਏ ਆ, ਕਿਸੇ ਦੀ ਵੋਟ ਨਹੀਂ ਹੈਗੀ। ਹੁਣ ਇਹਨਾਂ ਨੂੰ ਪੁੱਛ ਸਕਦੇ ਤੁਸੀਂ, ਇਹਨਾਂ ਦੀ ਵੋਟ ਨਹੀਂ ਹੈਗੀ। ਤੇ ਮੰਨ ਲਓ ਆਪਾਂ ਪਹਿਲੀਆਂ ਵੋਟਾਂ ਛੇ ਮਹੀਨੇ ਹੋਏ ਵੋਟਾਂ ਪਾਈਆਂ ਨੂੰ, ਛੇ ਮਹੀਨੇ ਛੇ ਵੋਟਾਂ ਹੁਣ ਮੰਨ ਲਓ ਐਮਐਲਏ ਸਾਹਿਬ ਹੀ ਕਟਾ ਸਕਦੇ, ਫਿਰ ਹੋਰ ਕੌਣ ਕਟਾ ਸਕਦਾ ਜੀ? ਮੰਨ ਲਓ ਡਾਕਟਰ ਜਸਬੀਰ ਜਾਂ ਮੌਕੇ ਦੇ ਐਮਐਲਏ ਤੇ ਆਹੋ ਹੀ ਆ, ਫਿਰ ਆਹੋ ਕਟਾਉਣਗੇ, ਹੋਰ ਵੋਟ ਕੌਣ ਕਟਾ ਲੂ? ਤੁਸੀਂ ਮੈਂ ਤੇ ਵੋਟ ਕਟਾ ਹੀ ਨਹੀਂ ਸਕਦੇ ਜੀ। ਹੁਣ ਅੱਗੇ ਅਸੀਂ ਫਿਰ ਆਹੋ ਚਾਹੁੰਦੇ, ਜੇ ਮੰਨ ਲਓ ਐਰਕੀ ਵੋਟਾਂ ਅਸੀਂ ਨਹੀਂ ਸਾਡੀਆਂ ਪੈਣੀਆਂ, ਸਾਡੀ ਆ ਦੋਵਾਂ ਪੱਤੀਆਂ ਦੀ ਕਿਹੜੀ ਇਲੈਕਸ਼ਨ, ਇੱਕ ਇਲੈਕਸ਼ਨ ਵੀ ਚਲੋ ਉਹਦੇ ਨਾਲ ਨਹੀਂ ਹੋਣ ਦੇਣੀ, ਠੀਕ ਹੈ ਨਾ? ਸਾਡੀ ਕਿਹੜੀ ਆ ਦੋ ਪੱਤੀਆਂ, ਇੱਕ ਸੱਤ ਨੰਬਰ ਆ ਪੰਚਾਇਤ ਵੱਖਰੀ ਕਰ ਦਿਓ। ਬਿਲਕੁਲ ਨਹੀਂ ਹੋਣੀ ਨਹੀਂ ਜੀ, ਕੁਛ ਨਹੀਂ ਹੋਣਾ। ਜੇ ਮੰਨ ਲਓ ਉਦੋਂ ਦੀ ਨਹੀਂ ਹੋਈ ਤੇ ਕੱਲ ਦਾ ਕੀ ਹੋਣਾ? ਤੇ ਕਾਗਜ਼ ਉਹ ਮਿਲਨੇ ਆਪਾਂ ਨੂੰ, ਚੋਣ ਜਾਂ ਉਹ ਚੋਣ ਨਿਸ਼ਾਨ ਮਿਲ ਜਾਣੇ, ਹੁਣ ਕੁਛ ਨਹੀਂ ਹੋਣਾ ਜੀ। ਬਿਲਕੁਲ ਬਿਲ- ਬਿਲਕੁਲ। ਮੰਨ ਲਓ ਹੁਣ ਅਸੀਂ ਵੋਟ ਕਿੱਥੇ ਪਾਉਣੀ? ਅਸੀਂ ਕਿਹਨੂੰ ਕਵਾਂਗੇ ਵੀ ਸਾਡੀ ਮੰਨ ਲਓ ਪੰਜ ਛੇ ਸੌ ਵੋਟ ਹੈ ਉਹ ਡ- ਦੋਵਾਂ ਪੱਤੀਆਂ ਦੀ, ਤੇ ਹੁਣ ਅਸੀਂ ਕਿਹਨੂੰ ਕਵਾਂਗੇ ਵੋਟ ਪਾਉਣੀ? ਸਾਡਾ ਤੇ ਕੋਈ ਹੈਗਾ ਨਹੀਂ। ਅਸੀਂ ਤੇ ਮੰਨ ਲਓ ਨਾ ਰਹਿ ਗਏ ਉਧਰ ਦੇ ਨਾ ਉਧਰ ਦੇ, ਅਸੀਂ ਤੇ ਹਿਸਾਬ ਨਾਲ ਵੀ ਮੰਨ ਲਓ ਹਿੰਦੁਸਤਾਨ 'ਚ ਹੀ ਨਹੀਂ ਆ। ਮੈਂ ਹੀ ਕਹਿੰਦੇ ਵੀ ਇਲੈਕਸ਼ਨ ਬਿਲਕੁਲ ਨਹੀਂ ਹੋਣੀ ਚਾਹੀਦੀ, ਇਲੈਕਸ਼ਨ ਹੋਵੇ ਸਹਿਮਤੀ ਨਾ ਹੋਵੇ, ਵੀ ਮੰਨ ਲਓ ਹਾਰ ਜਿੱਤ ਬਣੀ ਆ, ਜੇ ਤੁਹਾਡੀ ਜੇ ਤੁਹਾਡੀਆਂ ਵੋਟਾਂ ਹੈਗੀਆਂ ਤੁਸੀਂ ਜਿੱਤਦੇ, ਆਪਾਂ ਕੋਈ ਇਹਨਾਂ ਦਾ ਵੀ ਜੇ ਵੋਟਾਂ ਨਾਲ ਜਿਹੜਾ ਜਿੱਤ ਗਿਆ ਠੀਕ ਹੀ ਠੀਕ ਆ। ਵੀ ਮੰਨ ਲਓ ਸਾਡੀਆਂ ਹੀ ਵੋਟਾਂ ਹੁਣ ਪੈਂਦੀਆਂ ਕਿਸੇ ਨੂੰ ਨਹੀਂ ਪੈਂਦੀਆਂ, ਉਹ ਅਗਲੀ ਗੱਲ ਹੁੰਦੀ ਆ। ਬਿਲਕੁਲ ਸਹੀ ਆ ਨਹੀਂ ਜੀ? ਤੇ ਮੰਨ ਲਓ ਤੁਸੀਂ ਐਦਾਂ ਕਰਕੇ ਸਾਰੀ ਵੋਟ ਹੀ ਕਟਾਤੀ ਤੇ ਹੁਣ ਅਸੀਂ ਕਿਹੜੇ ਬੰਨੇ ਰਹਿ ਗਏ ਜੀ? ਬਿਲਕੁਲ ਠੀਕ ਹੈ ਜੀ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।